ਐਜੇ ਦੇ ਮੈਂ ਦੋ ਹਜ਼ਾਰ ਤਿੰਨ ਚ ਸਾਬਕਾ ਸਰਪੰਚ ਸੀ, ਪਰ ਜਿਹੜੀ ਇਸ ਵਾਰ ਚੋਣ ਲੜੀ ਜਾ ਰਹੀ ਹੈ ਜੀ, ਇਸ ਵਾਰ ਚੋਣ ਨੌਜਵਾਨਾਂ ਵੱਲੋਂ ਲੜੀ ਜਾ ਰਹੀ ਹੈ। ਨੌਜਵਾਨ ਪੰਚ ਸਰਪੰਚ ਹੋਣ ਜੋ ਆਉਣ ਵਾਲੇ ਪਿੰਡ ਦਾ ਭਵਿੱਖ ਨੇ, ਆਉਣ ਵਾਲੇ ਪਿੰਡ ਨੂੰ ਮਤਲਬ ਸੇਧ ਦੇ ਸਕਣ, ਜੋ ਨਸ਼ਿਆਂ ਤੋਂ ਰਹਿਤ ਹੋ ਸਕੇ।
ਮੈਂ ਬੇਨਤੀ ਕਰਦਾ ਐਸਡੀਐਮ ਸਾਹਿਬ ਦੇ, ਯਾਨੀ ਕਿ ਬਹੁਤ ਵਧੀਆ ਅਫਸਰ ਨੇ, ਕੋਈ ਮੁਸ਼ਕਲ ਨਹੀਂ ਆਈ, ਸਵੇਰ ਦਾ ਲੱਗੇ ਹੋਏ ਨੇ, ਆਪ ਫਿਰ ਰਹੇ ਨੇ, ਕੋਈ ਦਿੱਕਤ ਨਹੀਂ ਹੈਗੀ, ਬਹੁਤ ਵਧੀਆ ਯਾਨੀ ਕਿ ਰਿਸਪੌਂਸ ਮਿਲ ਰਿਹਾ ਜੀ।
ਜੇ ਚਾਹੇ ਕੋਈ ਇੱਕ ਸਰਪੰਚ ਚਾਹਵੇ ਵੀ ਮੈਂ ਪੰਜ ਸਾਲਾਂ ਦੇ ਵਿੱਚ ਪਿੰਡ ਦਾ ਕਾਰਜਕਾਲ ਪੂਰਾ ਕਰਤਾ, ਉਹ ਨਹੀਂ ਕਰ ਸਕਦਾ। ਜਿਉਂ-ਜਿਉਂ ਸਮਾਜ ਨੂੰ ਲੋੜਾਂ ਹੁੰਦੀਆਂ ਨੇ, ਤਿਉਂ-ਤਿਉਂ ਪੰਚ ਸਰਪੰਚ ਬਣਦੇ ਆ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ ਜੀ।
ਸਰ, ਪਿੰਡ ਵਾਸੀਆਂ ਦਾ ਰਿਸਪੌਂਸ ਹੈਗਾ ਤਾਂ ਅਸੀਂ ਦੇਖ ਹੀ ਰਹੇ ਹਾਂ ਜੀ, ਸਾਰੀ ਜਿਹੜੀ ਮੰਨ ਲਓ ਮੈਂਬਰ ਮੇਰੇ ਨਾਲ ਖੜੇ ਨੇ ਸਾਰੇ ਪੂਰੀ, ਯਾਨੀ ਕਿ ਇਹਨਾਂ ਨੇ ਭਰੇ ਨੇ ਕਾਗਜ਼, ਬਹੁਤ ਵਧੀਆ ਸਮਰਥਨ ਆ।
ਗਰਮੀ ਦੀ ਪਰਵਾਹ ਨਾ ਕਰਦੇ ਹੋਏ, ਲਾਈਟ ਦੀ ਪਰਵਾਹ ਨਾ ਕਰਦੇ ਹੋਏ, ਉਹ ਚਾਹੇ ਮੁਲਾਜ਼ਮ ਹੈ ਚਾਹੇ ਆਮ ਲੋਕ ਹੈ, ਮੁਲਾਜ਼ਮ ਵੱਧ ਤੋਂ ਵੱਧ ਫਾਈਲਾਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੇ ਹੈ।
ਇਸ ਵਾਰ ਸਰਪੰਚ ਸਾਹਿਬ ਨੂੰ ਕਿਹਨਾਂ ਕਿਹਨਾਂ ਵੱਲੋਂ ਪੂਰਨ ਸਹਿਯੋਗ ਦਿੱਤਾ?
ਮੈਂ ਜੀ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਐਜੇ ਦੇ ਮੈਂ ਦੋ ਹਜ਼ਾਰ ਤਿੰਨ ਚ ਸਾਬਕਾ ਸਰਪੰਚ ਸੀ, ਪਰ ਜਿਹੜੀ ਇਸ ਵਾਰ ਚੋਣ ਲੜੀ ਜਾ ਰਹੀ ਹੈ ਜੀ, ਇਸ ਵਾਰ ਚੋਣ ਨੌਜਵਾਨਾਂ ਵੱਲੋਂ ਲੜੀ ਜਾ ਰਹੀ ਹੈ। ਨੌਜਵਾਨ ਪੰਚ ਸਰਪੰਚ ਹੋਣ ਜੋ ਆਉਣ ਵਾਲੇ ਪਿੰਡ ਦਾ ਭਵਿੱਖ ਨੇ, ਆਉਣ ਵਾਲੇ ਪਿੰਡ ਨੂੰ ਮਤਲਬ ਸੇਧ ਦੇ ਸਕਣ, ਜੋ ਨਸ਼ਿਆਂ ਤੋਂ ਰਹਿਤ ਹੋ ਸਕੇ। ਬਹੁਤ ਲੰਮੇ ਸਮੇਂ ਤੋਂ ਪੰਜਾਬ ਨਸ਼ਿਆਂ ਨਾਲ ਜੂਝਦਾ ਆ ਰਿਹਾ ਹੈ, ਤਾਂ ਜੋ ਹੋ ਸਕੇ ਮਤਲਬ ਨਵੀਂ ਪੀੜ੍ਹੀ ਹਰ ਇੱਕ ਪ੍ਰਕਾਰ ਦਾ ਵਿਕਾਸ ਕਰਾ ਸਕੇ। ਤੇ ਦੂਜੀ ਗੱਲ ਰਹੀ ਪਿੰਡ ਦੀ, ਪਿੰਡ ਦੇ ਵਿੱਚ ਵੀ ਇਹੀ ਹੈ ਜੋ ਨੌਜਵਾਨ ਪੀੜ੍ਹੀ ਹੈ ਮਤਲਬ ਵਿਕਾਸ ਦੀਆਂ ਲੀਹਾਂ ਤੇ ਬਹੁਤ ਅੱਗੇ ਲਿਜਾ ਸਕਦੀ ਹੈ।
ਤੁਹਾਡੇ ਮੈਂਬਰ ਕੌਣ ਕਿੰਨੇ ਨੇ ਜੀ ਤੇ ਕੌਣ ਕੌਣ ਨੇ?
ਤੇ ਇਸ ਵਕਤ ਜੀ ਅਸੀਂ ਜੋ ਪਿੰਡ ਦੀ ਪੰਚਾਇਤ ਚੋਣ ਲੜਾਉਣ ਜਾ ਰਹੇ ਹਾਂ, ਤੇ ਇਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡੇ ਸਰਪੰਚ ਸਾਹਿਬ ਤੀਰਥ ਸਿੰਘ ਨੇ ਜੀ, ਤੇ ਮੈਂਬਰ ਸਾਹਿਬ ਨਾਲ ਸਹਿਯੋਗ ਦੇ ਰਹੇ ਨੇ ਬਲਵਿੰਦਰ ਸਿੰਘ ਜੀ, ਤੇ ਲੇਡੀਜ਼ ਮੈਂਬਰ ਸਾਹਿਬ ਨੇ ਸੀਮਾ ਰਾਣੀ ਜੀ, ਤੇ ਲੇਡੀਜ਼ ਮੈਂਬਰ ਸਾਹਿਬ ਨੇ ਸਰਬਜੀਤ ਕੌਰ ਜੀ, ਤੇ ਜੈਂਟਸ ਮੈਂਬਰ ਸਾਹਿਬ ਨੇ ਮੰਗੂ ਰਾਮ ਜੀ ਪੰਡਤ ਤੋਂ ਜੀ, ਸਾਡੇ ਪੰਡਤ ਲਾਣੇ ਚੋਂ ਬਿਲੋਂਗ ਕਰਦੇ ਨੇ ਜੀ, ਤੇ ਬਹੁਤ ਬਹੁਤ ਸਾਨੂੰ ਰਿਸਪੌਂਸ ਦੇ ਰਹੇ ਨੇ। ਤੇ ਇਸ ਤੋਂ ਬਾਅਦ ਆਪਣੇ ਨਾਲ ਆਉਂਦੇ ਨੇ ਜੀ ਦਰਸ਼ਨ ਸਿੰਘ ਜੀ, ਜੋ ਕਿ ਅੱਜ ਸਮੇਂ ਦੀ ਸਰਕਾਰਾਂ ਦੇ ਵਿੱਚ ਵਧੀਆ ਹੱਥ ਰੱਖਦੇ ਨੇ ਜੀ। ਸਾਨੂੰ ਮਾਣ ਹੈ ਜੀ, ਸਾਨੂੰ ਆਸ ਹੈ ਜੀ, ਤਾਂ ਜੋ ਮਤਲਬ ਆਉਣ ਵਾਲੇ ਵਿਕਾਸ ਕਾਰਜਾਂ ਦੇ ਵਿੱਚ ਸਾਡੇ ਪਿੰਡ ਦੇ ਵੱਧ ਤੋਂ ਵੱਧ ਵਿਕਾਸ ਕਾਰਜ ਕਰਵਾਏ ਜਾ ਸਕਣ ਜੀ। ਤੇ ਮੈਂਬਰਸ ਨੇ ਜੀ ਨੌਜਵਾਨ ਮੁੰਡਾ ਜੀ ਲਖਵੀਰ ਸਿੰਘ ਲੱਖੀ ਜੀ, ਤੇ ਪਿੰਡ ਦੇ ਵਿਕਾਸ ਕਾਰਜਾਂ ਨੂੰ ਵਧੀਆ ਸੇਧ ਦੇ ਰਹੇ ਨੇ ਜੀ। ਸਾਨੂੰ ਇਹਨਾਂ ਤੇ ਪੂਰਾ ਭਰੋਸਾ ਹੈ।
ਤੁਹਾਡੇ ਵੱਲੋਂ ਪਿਛਲੇ ਮਤਲਬ ਕਾਰਜਕਾਲ ਤੁਹਾਡਾ ਪੂਰਾ ਹੋ ਗਿਆ,
ਜੀ।
ਪਿੰਡ ਦੀ ਸੇਵਾ ਵਿੱਚੋਂ ਕੋਈ ਕਮੀ ਪੇਸ਼ੀ ਆਈ ਹੋਵੇ?
ਦੇਖੋ ਜੀ, ਆਉਣ ਵਾਲੇ ਸਮੇਂ ਵਾਸਤੇ ਜਿਉਂ-ਜਿਉਂ ਸਮਾਂ ਸਮੇਂ ਦੀ ਲੋੜ ਹੈ ਜੀ, ਇਸ ਕੰਮ ਕਾਜ ਨੂੰ ਆਪਾਂ ਪਿਛਲੇ ਦਹਾਕਿਆਂ ਦੇਖਿਆ ਜਾਵੇ, ਇਹ ਕੰਮ ਕਾਜ ਕਦੇ ਪੂਰੇ ਨਹੀਂ ਹੋਏ। ਇਸ ਤਾਂ ਜਿਉਂ-ਜਿਉਂ ਲੋੜ ਵਧੀ ਜਾਂਦੀ ਹੈ, ਤਿਉਂ-ਤਿਉਂ ਕੰਮ ਕਾਜ ਵੀ ਵਧੀ ਜਾਂਦੇ ਨੇ। ਜੇਕਰ ਚਾਹੇ ਕੋਈ ਇੱਕ ਸਰਪੰਚ ਚਾਹਵੇ ਵੀ ਮੈਂ ਪੰਜ ਸਾਲਾਂ ਦੇ ਵਿੱਚ ਪਿੰਡ ਦਾ ਕਾਰਜਕਾਲ ਪੂਰਾ ਕਰਤਾ, ਉਹ ਨਹੀਂ ਕਰ ਸਕਦਾ। ਜਿਉਂ-ਜਿਉਂ ਸਮਾਜ ਨੂੰ ਲੋੜਾਂ ਹੁੰਦੀਆਂ ਨੇ, ਤਿਉਂ-ਤਿਉਂ ਪੰਚ ਸਰਪੰਚ ਬਣਦੇ ਆ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਨੇ ਜੀ।
ਹਾਂਜੀ ਸਰ, ਤੁਸੀਂ ਸਾਬਕਾ ਸਰਪੰਚ ਹੋ ਪਿੰਡ ਪ੍ਰੇਮ ਸਿੰਘ ਵਾਲੇ ਤੋਂ।
ਹਾਂਜੀ।
ਇਸ ਵਾਰ ਤੁਹਾਡਾ ਵਿਚਾਰ ਇਹ ਕਿਵੇਂ ਬਦਲਿਆ ਕਿ ਆਪ ਇਲੈਕਸ਼ਨ ਨਹੀਂ ਲੜਨੀ ਤੇ ਆਪਣੇ ਕਿਸੇ ਸਾਥੀ ਨੂੰ ਇਲੈਕਸ਼ਨ ਲੜਾਉਂਦਾ, ਇਹ ਵਿਚਾਰ ਤੁਹਾਡਾ ਕਿਵੇਂ ਬਣਿਆ?
ਜੀ ਜੀ ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਬਹੁਤ ਬਹੁਤ ਧੰਨ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬੇਨਤੀ ਕਰਦਾ ਜੀ, ਜਿਹੜੇ ਤੁਸੀਂ ਵਿਚਾਰ ਦੀ ਗੱਲ ਕਰੀ ਹੈ, ਮੇਰੇ ਅੰਦਰ ਇੱਕ ਭਾਵਨਾ ਹੈ ਜੀ ਵੀ ਜਦੋਂ ਵੀ ਕੋਈ ਨਵਾਂ ਪੰਚ ਸਰਪੰਚ ਚੁਣਿਆ ਜਾਂਦਾ ਹੈ, ਉਸ ਨਵੇਂ ਮੈਂਬਰ ਨੂੰ, ਨਵੇਂ ਸਰਪੰਚ ਨੂੰ ਚੁਣਿਆ ਜਾਵੇ ਜੋ ਪਿੰਡ ਦੀ ਦੇਖ ਰੇਖ ਸਹੀ ਢੰਗ ਨਾਲ ਕਰ ਸਕੇ ਜਾਂ ਮਤਲਬ ਕਹਿ ਲਓ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੀ ਸੇਵਾ ਨਿਭਾ ਸਕੇ ਜੀ।
ਹਾਂਜੀ ਤੀਰਥ ਜੀ, ਤੁਸੀਂ ਮਤਲਬ ਐਤਕੀ ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ ਖੜੇ ਹੋ, ਕਾਗਜ਼ ਭਰਨ ਦੀ ਅੱਜ ਆਖਰੀ ਮਿਤੀ ਹੈਗੀ ਆ, ਤੁਹਾਨੂੰ ਕਿਸੇ ਪ੍ਰਕਾਰ ਦੀ ਮੁਸ਼ਕਲਾਂ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ ਜੀ?
ਸਰ, ਪਹਿਲਾਂ ਤਾਂ ਮੈਂ ਸਰਕਾਰ ਦਾ ਧੰਨਵਾਦ ਕਰਦਾ ਜੀ, ਜਿਹੜੀਆਂ ਮੰਨ ਲਓ ਚੋਣਾਂ ਹੋ ਰਹੀਆਂ ਨੇ, ਕੋਈ ਵੈਸੇ ਐਡੀ ਕੋਈ ਪਰੇਸ਼ਾਨੀ ਆ ਨਹੀਂ ਰਹੀ ਹੈਗੀ। ਦੂਜੀ ਨੰਬਰ ਤੇ ਮੈਂ ਬੇਨਤੀ ਕਰਦਾ ਐਸਡੀਐਮ ਸਾਹਿਬ ਦੇ, ਯਾਨੀ ਕਿ ਬਹੁਤ ਵਧੀਆ ਅਫਸਰ ਨੇ, ਕੋਈ ਮੁਸ਼ਕਲ ਨਹੀਂ ਆਈ, ਸਵੇਰ ਦਾ ਲੱਗੇ ਹੋਏ ਨੇ, ਆਪ ਫਿਰ ਰਹੇ ਨੇ, ਕੋਈ ਦਿੱਕਤ ਨਹੀਂ ਹੈਗੀ। ਬਹੁਤ ਵਧੀਆ ਯਾਨੀ ਕਿ ਰਿਸਪੌਂਸ ਮਿਲ ਰਿਹਾ ਜੀ ਅਫਸਰਾਂ ਪ੍ਰਤੀ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ ਹੁਣ ਪਿੰਡ ਵਾਸੀਆਂ ਵੱਲੋਂ?
ਸਰ, ਪਿੰਡ ਵਾਸੀਆਂ ਦਾ ਰਿਸਪੌਂਸ ਹੈਗਾ ਤਾਂ ਅਸੀਂ ਦੇਖ ਹੀ ਰਹੇ ਹਾਂ ਜੀ, ਸਾਰੀ ਜਿਹੜੀ ਮੰਨ ਲਓ ਮੈਂਬਰ ਮੇਰੇ ਨਾਲ ਖੜੇ ਨੇ ਸਾਰੇ ਪੂਰੀ, ਯਾਨੀ ਕਿ ਇਹਨਾਂ ਨੇ ਭਰੇ ਨੇ ਕਾਗਜ਼, ਬਹੁਤ ਵਧੀਆ ਸਮਰਥਨ ਆ। ਸਾਬਕਾ ਸਰਪੰਚ ਸਾਹਿਬ ਖੜੇ ਨੇ, ਸਾਬਕਾ ਮੈਂਬਰ ਸਾਹਿਬ ਖੜੇ ਨੇ, ਪੂਰਾ ਨਗਰ ਯਾਨੀ ਕਿ ਜੇ ਤੁਸੀਂ ਕਹੋ ਤਾਂ ਬਹੁਤ ਵਧੀਆ ਪੋਜੀਸ਼ਨ ਆ ਸਰ।
ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਮੈਂਬਰ ਨੇ ਜੀ?
ਸਤਿਗੁਰ ਅੱਗੇ ਮੇਰੇ ਨਾਲ ਸਰ ਵਾਰਡ ਸੱਤ ਵਾਰਡਾਂ ਨੇ ਜੀ, ਸੱਤ ਵਾਰਡਾਂ ਨੇ ਸਰ।
ਨਾਮ ਬੋਲ ਦਿਓ ਇਕੱਲੇ ਇਕੱਲੇ ਦਾ ਨਾਮ ਬੋਲ ਦਿਓ।
ਇੱਕ ਨੰਬਰ, ਦੋ ਨੰਬਰ ਤੋਂ ਲੈ ਕੇ ਯਾਨੀ ਕਿ ਅੱਠਵਾਂ ਸਰਪੰਚ ਚੁਣਿਆ ਜਾਂਦਾ ਜੀ। ਸਾਡੀ ਛੋਟੀ ਪੰਚਾਇਤ ਆ, ਸੱਤ ਸੌ ਤਰਾਨਵੇਂ ਦੇ ਕੋਲ ਤਕਰੀਬਨ VOTING ਆ ਜੀ, ਜਿਹੜੀ ਮੰਨ ਲਓ ਵੋਟਰ ਸੂਚੀ ਆ ਸਾਡੀ। ਤੇ ਸਰ ਜਿਹੜੀ ਮੰਨ ਲਓ ਸਾਡੇ ਨਾਲ ਮੇਰੇ ਨਾਲ ਮੈਂਬਰ ਖੜੇ ਨੇ, ਲਖਵੀਰ ਸਿੰਘ ਜੀ ਖੜੇ ਨੇ, ਮੰਨ ਲਓ ਬਲਵਿੰਦਰ ਸਿੰਘ ਜੀ ਖੜੇ ਨੇ, ਸੀਮਾ ਰਾਣੀ ਖੜੇ ਨੇ, ਸਰਬਜੀਤ ਕੌਰ ਜੀ ਖੜੇ ਨੇ, ਦਰਸ਼ਨ ਸਿੰਘ ਜੀ ਖੜੇ ਨੇ, ਤੇ ਆਪਣਾ ਸਾਰਿਆਂ ਦਾ ਮੈਂ ਇਹਨਾਂ ਦਾ ਵੀ ਯਾਨੀ ਕਿ ਪੂਰਾ ਸਹਿਯੋਗ ਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੰਨ ਲਓ ਬਹੁਤ ਮੇਰੇ ਨਾਲ ਦਿਨ ਰਾਤ ਮੋਢਾ ਨਾਲ ਮੋਢਾ ਜੋੜ ਕੇ, ਮੈਨੂੰ ਲੱਗਦਾ ਉਮੀਦ ਆ ਪੂਰੀ ਵੀ ਅਸੀਂ ਜਿੱਤ ਦੇ ਵੱਲ ਵਧਦੇ ਨਜ਼ਰ ਆ ਰਹੇ ਹਾਂ।
ਤੁਸੀਂ ਸਾਰੇ ਸਵਾਲਾਂ ਦਾ ਜਵਾਬ ਬਹੁਤ ਸਹੀ ਦਿੱਤਾ ਹੈਗਾ, ਪਰ ਆਪਣਾ ਪਿੰਡ ਨਹੀਂ ਦੱਸਿਆ ਜੀ ਤੁਸੀਂ।
ਪਿੰਡ ਸਰ ਸਾਡਾ ਪ੍ਰੇਮ ਸਿੰਘ ਵਾਲਾ ਜੀ,
ਪਾਤੜਾਂ ਰੋਡ।
ਪਾਤੜਾਂ ਰੋਡ ਤੇ, ਇੱਥੋਂ ਆਪਣਾ ਨੌਂ ਕਿਲੋਮੀਟਰ ਆ ਜੀ। ਹਾਂਜੀ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਜੀ, ਪੰਚਾਇਤ ਚੋਣਾਂ ਹੋਣ ਜਾ ਰਹੇ ਨੇ, ਜਿਹਦੇ ਵਿੱਚ ਸਾਰੇ ਪਿੰਡਾਂ ਦੇ ਜੋ ਵੀ ਜਨ ਸਮੂਹ ਹੈ, ਉਹ ਚਾਹੇ ਸਰਪੰਚ ਵਾਸਤੇ ਹੈ, ਚਾਹੇ ਪੰਚ ਵਾਸਤੇ ਹੈ, ਆਪਣੀ ਆਪਣੀ ਫਾਈਲਾਂ ਤਿਆਰ ਕਰਵਾ ਕੇ ਜਮ੍ਹਾਂ ਕਰਵਾ ਰਹੇ ਨੇ। ਜਿਵੇਂ ਕਿ ਡੇਟਾਂ ਸੀ ਤਿੰਨ, ਲੇਕਿਨ ਦੋ ਔਰ ਤਿੰਨ ਦੀ ਗਜ਼ਟਡ ਛੁੱਟੀ ਆਉਣ ਕਰਕੇ ਅੱਜ ਲਾਸਟ ਚਾਰ ਤਰੀਕ ਹੈ। ਸੋ ਇਹੀ ਕਾਰਨ ਹੈ ਕਿ ਅੱਜ ਗਰਮੀ ਦੀ ਪਰਵਾਹ ਨਾ ਕਰਦੇ ਹੋਏ, ਲਾਈਟ ਦੀ ਪਰਵਾਹ ਨਾ ਕਰਦੇ ਹੋਏ, ਉਹ ਚਾਹੇ ਮੁਲਾਜ਼ਮ ਹੈ, ਚਾਹੇ ਆਮ ਲੋਕ ਹੈ, ਮੁਲਾਜ਼ਮ ਵੱਧ ਤੋਂ ਵੱਧ ਫਾਈਲਾਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਬਿਨਾਂ ਕਿਸੇ ਗਰਮੀ, ਬਿਨਾਂ ਕਿਸੇ ਆਪਣੇ ਥਕਾਵਟ ਤੋਂ ਫਾਈਲਾਂ ਫੜ ਰਹੇ ਨੇ। ਤੇ ਪਿੱਛੇ ਦੇਖ ਸਕਦੇ ਹੋ, ਲਾਈਨਾਂ ਲੱਗੀਆਂ ਹੋਈਆਂ ਨੇ। ਤੇ ਕਿਉਂਕਿ ਅੱਜ ਲਾਸਟ ਡੇਟ ਹੈ ਫਾਈਲਾਂ ਜਮ੍ਹਾਂ ਕਰਵਾਉਣ ਦੀ, ਤੇ ਇਸ ਕਰਕੇ ਸਾਰੇ ਮੁਲਾਜ਼ਮ ਬਿਨਾਂ ਸਮੇਂ ਤੋਂ, ਬਿਨਾਂ ਲਾਈਟ ਤੋਂ ਫਾਈਲਾਂ ਵੱਧ ਤੋਂ ਵੱਧ ਫੜਨਾ ਚਾਹੁੰਦੇ ਨੇ, ਕਿਉਂਕਿ ਲੋਕਾਂ ਦੇ ਵਿੱਚ ਬੜਾ ਉਮੰਗ ਹੈ, ਉਤਸ਼ਾਹ ਹੈ ਕਿ ਅਸੀਂ ਪੰਚ ਔਰ ਸਰਪੰਚ ਦੀ ਅਹ, ਚੋਣ ਲੜੀਏ। ਸੋ ਉਸੇ ਲੜੀ ਦੇ ਤਹਿਤ ਫਾਈਲਾਂ ਜਮ੍ਹਾਂ ਕਰਵਾ ਰਹੇ ਨੇ ਔਰ ਜਿੰਨੇ ਵੀ ਮੁਲਾਜ਼ਮਾਂ ਦੀ ਡਿਊਟੀਆਂ ਲੱਗੀਆਂ ਨੇ, ਬੜਾ ਉਹ ਉਤਸ਼ਾਹ ਦੇ ਨਾਲ ਬਿਨਾਂ ਗਰਮੀ ਦੀ ਪਰਵਾਹ ਕਰੇ ਫਾਈਲਾਂ ਫੜ ਰਹੇ ਨੇ। Thank you.